2021 ਵਿੱਚ ਦਾ Royal Society of New Zealand ਦੀ ਇੱਕ ਸਟੱਡੀ ਪਬਲਿਸ਼ ਹੋਈ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਇੱਧਰ ਆਸਟ੍ਰੇਲੀਆ ਵਾਲੀ ਸਾਈਡ ਮੌਵਰੀ ਲੋਕ ਸ਼ਾਇਦ ਪਹਿਲੇ ਇਨਸਾਨ ਸਨ ਜੋ 7ਵੀਂ ਸਦੀ ਵਿੱਚ ਅੰਟਾਰਕਟਿਕਾ ਪਹੁੰਚੇ ਸਨ, ਕਿਉਂਕਿ ਉਹਨਾਂ ਦੀਆਂ ਕਹਾਣੀਆਂ ਵਿੱਚ ਇੱਕ ਬਰਫੀਲੇ ਕੰਟੀਨੈਂਟ ਦਾ ਜ਼ਿਕਰ ਵੀ ਹੁੰਦਾ ਹੈ ਜੋ ਜ਼ਮੀਨ ਦੀ ਸਦਰਨ ਸਾਈਡ ਤੇ ਹੈ। ਰਿਕਾਰਡਿੰਗ ਹਿਸਟਰੀ ਵਿੱਚ ਬ੍ਰਿਟਿਸ਼ ਆਫੀਸਰ ਜੇਮਸ ਕੁੱਕ ਉਹ ਪਹਿਲਾ ਯੂਰਪੀਅਨ ਸੀ ਜੋ ਅੰਟਾਰਕਟਿਕਾ ਸਰਕਲ ਕ੍ਰਾਸ ਕਰਕੇ ਅੰਟਾਰਕਟਿਕਾ ਪਹੁੰਚਿਆ, ਪਰ ਉਹ ਹੱਲੇ ਅੰਟਾਰਕਟਿਕਾ ਤੋਂ 120 ਕਿਲੋਮੀਟਰ ਦੂਰ ਹੀ ਕਿ ਉਸ ਨੇ ਆਪਣੀ ਸ਼ਿਪ ਵਾਪਸ ਮੋੜ ਲਈ ਕਿ ਉਸ ਨੂੰ ਅੰਟਾਰਕਟਿਕਾ ਤਾਂ ਨਹੀਂ ਦਿਖਿਆ, ਪਰ ਪਾਣੀ ਵਿੱਚ ਤੈਰਦੇ ਹੋਏ ਆਈਸਬਰਗ ਜ਼ਰੂਰ ਨਜ਼ਰ ਆਏ। ਸਮੁੰਦਰ ਵੀ ਇੰਨਾ ਉਛਲ ਰਿਹਾ ਸੀ ਕਿ ਸ਼ਿਪ ਨੂੰ ਅੱਗੇ ਲੈ ਕੇ ਜਾਣਾ ਮੰਨ ਲਓ ਕਿ ਮੌਤ ਦੇ ਮੂੰਹ ਵਿੱਚ ਜਾਣਾ ਸੀ। ਇਸੇ ਲਈ ਜੇਮਸ ਕੁੱਕ ਨੇ ਕਿਹਾ ਸੀ, ਇਸ ਸਦਰਨ ਕੰਟੀਨੈਂਟ ਤੱਕ ਪਹੁੰਚਣਾ ਇੰਨਾ ਖਤਰਨਾਕ ਹੈ ਕਿ ਸ਼ਾਇਦ